ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਭਾਉ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ ਜੀ। ਤੁਸੀਂ ਪੈਸੇ ਲਾਉਣੇ ਆ ਸੂਏ ਸੋਏ ਨਾ ਕਦਾ ਚੋ ਕੇ ਲਓ, ਜੇ ਗੱਭਣ ਦਾ ਪੈਕਟ ਚੰਗੀ ਤਰ੍ਹਾਂ ਦਾ ਪਾਸ ਕਰਕੇ ਲੈ ਜਾਓ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦੀ ਬਾਈ।
ਨਾਂ ਛਿੰਦਾ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ, ਠੀਕ ਹੈ। ਇੱਕ ਵੈੜ ਵਿਕਾਊ ਆ ਜੀ?
ਹਾਂ, ਦੋ ਵੈਗੀਆਂ ਕੱਲ੍ਹ ਯਾਰ ਬਾਈ ਕੱਲ੍ਹ।
ਠੀਕ ਹੈ ਬਾਈ।
ਹਾਂ,
ਕੀ ਦਿਨ ਕਿੰਨੇ ਲੈਂਦੀ ਬਾਈ?
ਹਾਈ ਲੈ ਜੂ 2-3 ਦਿਨ ਲਊ ਬਾਈ ਇਹ।
ਸੂਆ?
ਸੂਆ ਦੂਜਾ।
ਠੀਕ ਹੈ ਜੀ।
ਹਾਂਜੀ।
ਤੋਰ ਲਈ। ਦੁੱਧ ਕਿੰਨਾ ਕੁ ਦਿੰਦੀ ਰਹੀ ਆ ਇਹ ਪਹਿਲੇ ਸੂਏ?
ਪਹਿਲੇ ਸੂਏ ਦਿੱਤਾ ਇਹਨੇ 9 ਤੇ 9 ਦੇ ਸਾਹਮਣੇ ਜਾਵੇ 12 13 ਕਹੀ, ਆਪਾਂ ਨੂੰ ਝੂਠ ਮਾਰਨ ਦੀ ਲੋੜ ਆ।
ਠੀਕ ਹੈ ਜੀ।
10 ਕਿਲੋ 11 ਕਿਲੋ ਮੰਨ ਕੇ ਲਵੇ ਭਲਾ।
ਠੀਕ ਹੈ ਜੀ। ਛੋਟੀ ਹੈ ਨਾ?
ਹਾਂ, ਛੋਟੀ ਹੈ ਐਵੇਂ ਆਪਾਂ ਨੂੰ ਇਹ।
ਲਓ ਜੀ ਦੋਸਤੋ, ਇਹ ਗੱਲ ਬਾਈ ਦੀ ਵੀ ਚੰਗੀ ਗੱਲ ਆ। ਬਾਈ ਦੇ ਬਾਈ ਦੁੱਧ 9-10 ਕਿਲੋ ਦੁੱਧ ਦਿੱਤਾ ਪਹਿਲੇ ਸੂਏ ਵੀ 9-10 ਕੋਈ ਐਤਕੀ ਮਨ ਛੋਟੀ ਆ ਗਈ, ਜਰਸੀਆਂ ਵਾਲਾ ਕੱਦ ਕਾਠ ਹੈਗਾ, ਐਵੇਂ ਕੋਈ ਵੱਡੀ ਨਾ ਮੰਨੀ ਜਾਵੇ ਹਨਾ, ਮੁੜ ਕੇ ਅਗਲਾ ਕੋਲੇ ਆ ਕਿ ਵੱਡੀ ਆ ਬਾਈ, ਛੋਟੀ ਆ। ਠੀਕ ਆ। ਐਰ ਸ਼ਹਿਰ ਚ ਪੈਂਦੀ ਹੈ, ਜਰਸੀ ਦਾ ਕ੍ਰੋਸ ਆ ਨਾਲ ਉਹਦੇ, ਬੋਦੀ ਵਾਲੀ ਵਹਿੜ, ਨਿੱਕਾ ਕੰਨ, ਲਾਲ ਰੰਗ ਦੀ ਆ ਜੀ। ਕੱਦ ਜ਼ਰੂਰ ਛੋਟਾ ਹੋਵੇ, ਪਹਿਲਾਂ ਦੱਸਤਾ ਵਾ ਵੀ ਕੱਦ ਛੋਟੇ ਦੀ ਹੈਗੀ। ਹਵਾਨਾ ਬਹੁਤ ਚੰਗਾ ਵਾ, ਫਿਟਿੰਗ ਵਾਲਾ ਹਵਾਨਾ ਵਾ, ਕੋਈ ਟੁੱਟਮਾ ਲੌਂਕਮਾ ਹਵਾਨਾ ਨਹੀਂਗਾ, ਤੁਸੀਂ ਦੇਖ ਸਕਦੇ ਹੋ ਜੀ। ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਸੀਲ ਠੰਡੀ ਹੈ।
ਸੀਲ ਠੰਡੀ ਆ ਬਾਈਕਾਂ, ਜਮਾਂ ਦਿਨ ਲੈ ਜਾਊਗੀ 5-4 ਇਹ।
ਹਾਂ ਹਾਂ
ਤੇ ਜੇ ਉਦੋਂ ਕੋਈ ਉੱਪਰ ਪਹਿਲਾਂ ਵੀ ਸੂ ਸਕਦਾ ਵਾ ਤੇ ਕਈ ਦੂਜੇ ਧੁੱਪੇ ਵੀ ਲਿਜਾ ਸਕਦਾ ਵਾ।
ਹਾਂ।
ਮੁੱਲ ਫਿਰ ਇਹਦਾ
ਮੁੱਲ ਤਾਂ ਸੋਨੀ ਯਾਰ ਫੋਨ ਤੇ ਕਰ ਦਈਏ।
ਵਿੱਚ ਹੀ ਕਰਦੇ, ਕੋਈ ਨਹੀਂ ਹੋਰ
ਵਿੱਚੇ 29,000 ਦੀ ਦੇ ਦਾਂਗੇ ਬਾਈ ਯਾਰ, ਮਾਨਦਾਨ ਕਰਾਂਗੇ, ਵੱਛੀ ਨਹੀਂ ਦਿੰਦਾ ਕੋਈ ਬਾਈ ਐਡੀ।
ਵਿੱਚੋਂ ਮਾਨ ਤਾਨ। ਲੈ ਦੋਸਤੋ, ਜਮਾਂ ਜਾਇਜ਼ ਮੁੱਲ ਆ, 29,000 ਰੁਪਈਆ। 29,000 ਰੁਪਈਆ ਮੁੱਲ ਆ, ਵਿੱਚੋਂ ਕੀ ਮਾਨ ਤਾਨ ਹੋ ਜਾਊਗਾ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲ ਪਤਾ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਜੀ। ਵੱਛੀਆਂ ਵਾਲਾ ਭਾਅ ਜਮਾਂ ਜਾਇਜ਼ 29,000 ਰੁਪਈਆ। ਧੰਨਵਾਦ ਜੀ।